ਥਾਣਾ ਮਹਿਤਪੁਰ ਜਿਲ੍ਹਾ ਜੰੰਦਾ ਤੇ ਹਾਤੀ ਵਿੱਚ ਮਾਨਯੋਗ ਐਸਐਸਪੀ ਜਿਲ੍ਹਾ ਜੰੰਦਾ ਤੇ ਹਾਤੀ ਦੇ ਸਰਦਾਰ ਹਰਕਮਪ੍ਰੀਤ ਸਿੰਘ ਖੱਖ ਜੀ ਦੀ ਗਾਈਡਲਾਈਨ ਤੇ ਬਹੁਤ ਵੱਡਾ ਨਜਾਇਜ਼ ਕੈਮੀਕਲ ਜਿਸ ਤੋਂ ਨਜਾਇਜ਼ ਦੇਸੀ ਸ਼ਰਾਬ ਬਣਾਈ ਜਾਂਦੀ ਹੈ ਬਰਾਬਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਆ ਮੁੱਖ ਅਫਸਰ ਥਾਣਾ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਤਮੀ ਟੀਮ ਨੇ ਇੱਕ ਆਧੁਨਿਕ ਢੰਗ ਤਰੀਕੇ ਨਾਲ ਪਹਿਲਾਂ ਇੱਕ ਕਨਫਰਮੇਸ਼ਨ ਹਾਸਲ ਕੀਤੀ ਕਿ ਥਾਣਾ ਮਹਿਤਪੁਰ ਚ ਟਾਵਰ ਕਲੋਨੀ ਦੇ ਨੇੜੇ ਇੱਕ ਸਮਗਲਾਂ ਦੀ ਹਵੇਲੀ ਵਜਦੀ ਆ ਉਥੇ ਇੱਕ ਬਹੁਤ ਜਿਹੜੇ ਸਮਗਲਕ ਕਿਸਮ ਦੇ ਹੈਗੇ ਨੇ ਪਸ਼ੋਕਰ ਤੌਰ ਤੇ ਔਰ ਇਹ ਕੈਮੀਕਲ ਬਾਹਰੋਂ ਲਿਆ ਕੇ ਔਰ ਇਸ ਇਲਾਕੇ ਤੇ ਇਲਾਕੇ ਤੋਂ ਬਾਹਰ ਨਜਾਇਜ਼ ਸ਼ਰਾਬ ਬਣਾ ਕੇ ਤੇ ਵੇਚਦੇ ਨੇ ਜੋ ਇਸ ਇਨਫੋਰਮੇਸ਼ਨ ਤੇ ਮੁਖਫਜ਼ ਅਫਸਰ ਵੱਲੋਂ ਆ ਦੇਖੋ ਤੁਸੀਂ ਸਾਡੇ ਕੋਲੇ ਕਿੰਨੀਆਂ ਟੈਂਕੀਆਂ ਡਰਮ ਔਰ ਪਾਣੀ ਵਾਲੀਆਂ ਟੈਂਕੀਆਂ ਜਿਹੜੀਆਂ ਬਰਾਮਦ ਕੀਤੀਆਂ ਇਹ ਜਿਹੜੇ ਦੋਸ਼ੀ ਹੈਗੇ ਨੇ ਇਹਦੇ ਚ ਚਰਮਨ ਸਿੰਘ ਚੰਮਾ ਪੁੱਤਰ ਹਜੀਤ ਸਿੰਘ ਵਾਸੀ ਮੁਹੱਲਾ ਕਸਬਾ ਤੇ ਜਸਪਾਲ ਸਿੰਘ ਪਾਲੀ ਪੁੱਤਰ ਗਨਮ ਸਿੰਘ ਤੇ ਗੁਰਦੀਪ ਸਿੰਘ ਦੀਪਾ ਪੁੱਤਰ ਜਸਵੰਤ ਸਿੰਘ ਇਹ ਤਿੰਨੇ ਮਿਲ ਕੇ ਪੈਸੇ ਲਾਉਂਦੇ ਆ ਪੈਸੇ ਲਾ ਕੇ ਉਹ ਤਾਂ ਕੈਵਿੰਗਲ ਬਾਹਰ ਲਿਆ ਕੇ ਸ਼ਰਾਬ ਵੇਚਦੇ ਸਨ ਇਹਨਾਂ ਨੇ ਆਪਣੇ ਘਰ ਦੇ ਵਿੱਚ ਫਰਸ਼ ਬਣਾ ਕੇ ਫਰਸ਼ਾਂ 'ਚ ਇੱਕ ਆ ਟੈਂਕੀ ਵੱਡੀ ਜਿਹੜੀ ਹੈ 2000 ਲੀਟਰ ਦੀ ਇੱਕ ਆ ਟੈਂਕੀਆਂ ਨੂੰ ਨੱਪਿਆ ਟੈਂਕੀਆਂ ਦੇ ਵਿੱਚ ਹੀ ਆ ਦੇਖੋ ਕਿਵੇਂ ਤੁਸੀਂ ਇਹਨਾਂ ਨੂੰ ਲਾਇਆ ਜਿਹੜੇ ਹੈਗੇ ਨੇ 쿨ਰ ਵਾਲੀ ਮੋਟਰ ਆ ਜਿਹੜੀ ਟੁੱਲੂ ਪੰਪ ਹੈਗਾ ਇਹ ਲਾ ਕੇ ਇਹਦੇ ਨਾਲ ਹੀ ਵਹਿਰ ਲਾਈ ਆ ਜ਼ਮੀਨ ਦੇ ਬਿਲਕੁਲ ਪਲੇਨ ਫਰਸ਼ ਉੱਤੇ ਪਾਣੀ ਵਾਲਾ ਇਸ ਤਰ੍ਹਾਂ ਲਾਤਾ ਸ਼ੈਂਕ ਵੀ ਪੀਣ ਵਾਲਾ ਪਾਣੀ ਹੈ ਜਦੋਂ ਕੋ ਇਨਫਾਰਮੇਸ਼ਨ ਦੇ ਆਧਾਰ ਤੇ ਪੁਲਿਸ ਵੱਲੋਂ ਸਰਚ ਕੀਤੀ ਗਈ ਤਾਂ ਇਹ ਇੰਨਾ ਮਟੀਰੀਅਲ ਜਿਹੜਾ ਹੈ ਵੱਡੀਆਂ ਟੈਂਕੀਆਂ ਫਰਸ਼ਾਂ ਦੇ ਹਟੋ ਕੱਢੀਆਂ ਇਹ ਪੰਪ ਬਰਾਮਦ ਕੀਤੇ ਔਰ ਇਹ ਜਿਹੜੇ ਕੈਨ ਹੈ ਇਹ ਸਾਰੇ ਜਿਹੜੇ ਹੈ ਕੈਮੀਕਲ ਦੇ ਹੈਗੇ ਨੇ ਇਹ ਕੁੱਲ 4030 ਲੀਟਰ ਜਿਹੜਾ ਕੈਮੀਕਲ ਹੈ ਜਿਸ ਤੋਂ ਸ਼ਰਾਬ ਤਿਆਰ ਕੀਤੀ ਜਾਂਦੀ ਹੈ ਬਰਾਮਦ ਕੀਤਾ ਔਰ ਅੰਦਾਜ਼ਨ ਇਸ ਤੋਂ 4.5 ਲੱਖ ਲੀਟਰ ਨਜਾਇਜ਼ ਸ਼ਰਾਬ ਬਣਾਈ ਜਾਣੀ ਸੀ ਜੋ ਇਹ ਸ਼ਰਾਬ ਕੈਮੀਕਲ ਦੀ ਬਹੁਤ ਘਾਤਕ ਕਿਸਮ ਦੀ ਹੈ ਇਹ ਪਹਿਲਾਂ ਵੀ ਤੁਹਾਡੇ ਧਿਆਨ ਚੋਣਾ ਕਿ ਇਸ ਤਰ੍ਹਾਂ ਜਿਹੜੀ ਸ਼ਰਾਬ ਹੈ ਉਹ ਕਿਸੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀ ਹੈ ਇਹ ਲੋਕ ਭੋਲੇ-ਪਾਲੇ ਲੋਕਾਂ ਨੂੰ ਇਸ ਤਰ੍ਹਾਂ ਦੀ ਸ਼ਰਾਬ ਪਾ ਕੇ ਉਹਨਾਂ ਦੇ ਜੀਵਨ ਨਾਲ ਖਿਲਵਾੜ ਕਰਦੇ ਸਨ ਪੁਲਿਸ ਵੱਲੋਂ ਇਸ ਆਪਰੇਸ਼ਨ ਦੌਰਾਨ ਇਹ ਸਫਲਤਾ ਹਾਸਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਸ਼ਰਾਬ ਹੈ ਜਾਂ ਮਹਿਤਪੁਰ ਜਾਂ ਹੋਰ ਇਲਾਕੇ ਸਪਲਾਈ ਹੋਣੀ ਸੀ ਬਹੁਤ ਵੱਡੀ ਇਹ ਰੋਕ ਲੱਗੀ ਹੈ ਤੇ ਆਉਣ ਵਾਲੇ ਦਿਨਾਂ 'ਚ ਪੁਲਸ ਇਸ ਤਰ੍ਹਾਂ ਦੇ ਆਪਰੇਸ਼ਨ ਹੋਰ ਕਰਦੇ ਜਾਣਗੇ ਜਿਲ੍ਹਾ ਜਰਿੰਦਰਦੇਹ ਇਹਾਤੀ ਦੇ ਮਨਜੋਗ ਐਸਐਸਪੀ ਸਰਦਾਰ ਹਰਕਮਪਰੀ ਸੇ ਖਖਰੀ ਵੱਲੋਂ ਡੇਲੀ ਗਾਈਡਲਾਈਨ ਜਾਰੀ ਹੁੰਦੀਆਂ ਉਹਨਾਂ ਗਾਈਡਲਾਈਨਾਂ ਤੇ ਇਸ ਤਰ੍ਹਾਂ ਦੇ ਵੱਡੇ ਆਪਰੇਸ਼ਨ ਕੀਤੇ ਜਾ ਰਹੇ ਹਨ ਥੈਂਕ ਯੂ